ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਕਢਾਈ ਦਾ ਇੱਕ ਨਵਾਂ ਡਿਜ਼ਾਈਨ ਦੱਸਿਆ ਸੀ ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਆਪਾਂ ਉਹ ਵਾਲਾ ਡਿਜ਼ਾਈਨ ਬਣਾਉਣ ਦੇ ਲਈ ਆਪਾਂ ਜਿਹੜਾ ਸੂਟ ਆ ਉਹਦੇ ਉੱਪਰ ਆਪਾਂ ਨਿਸ਼ਾਨ ਕਿਵੇਂ ਲਗਾਉਣੇ ਆ। ਤੇ ਇਹ ਆਪਾਂ 3 ਸਾਈਡ ਇਹਨੂੰ ਸੂਟ ਨੂੰ ਕਢਾਈ ਕਰਨਾ ਸੀ ਤੇ ਵਿੱਚ ਵਿਰਲੀ ਵਿਰਲੀ ਆਪਾਂ ਬੂਟੀ ਬਣਾਵਾਂਗੇ। ਤੇ ਚਲੋ ਫਿਰ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਹਾਂਜੀ ਜੀ, ਮੈਨੂੰ ਨਾ ਇੱਕ ਇਹ ਵਾਲੀ ਬਹੁਤ ਹੀ ਪਿਆਰੀ ਜਿਹੀ ਇੱਕ ਲੇਸ ਮਿਲ ਗਈ ਸੀ ਤੇ ਮੈਂ ਸੋਚਿਆ ਕਿ ਆਪਾਂ ਜਿਹੜੀ ਇੱਥੇ ਕਢਾਈ ਕਰਨ ਲੱਗੇ ਇਹਦੇ ਵਿੱਚ ਪੱਤੀਆਂ ਆਪਾਂ ਜਿਹੜੀਆਂ ਜਰਦੋਸੀ ਦੀਆਂ ਬਣਾਉਣੀਆਂ ਵਾ ਤੇ ਆਪਾਂ ਇਹਨਾਂ ਪੱਤੀਆਂ ਨੂੰ ਯੂਜ਼ ਕਰਨੇ ਆ, ਠੀਕ ਹੈ। ਤੇ ਇਹਦੇ ਵਿੱਚ ਜਿਹੜਾ ਵਾ ਵਿੱਚ ਆਪਾਂ ਇੱਕ ਰਾਉਂਡ ਦੇ ਵਿੱਚ ਇੱਕ ਡਿਜ਼ਾਈਨ ਬਣਾ ਲਾਂਗੇ ਤੇ ਨਾਲ ਆਪਾਂ ਇਹ ਸਿੰਗਲ ਪੱਤੀ ਜਿਹੜੀ ਹੈ ਇਹਨੂੰ ਯੂਜ਼ ਕਰਾਂਗੇ, ਠੀਕ ਹੈ। ਤੇ ਇਹ ਤੁਹਾਨੂੰ ਮੈਂ ਦੱਸਣੀ ਆ ਕਿ ਇਹਨੂੰ ਆਪਾਂ ਸਭ ਤੋਂ ਪਹਿਲਾਂ ਕੀ ਕਰਨਾ ਵਾ। ਆ ਦੇਖੋ, ਇਹਨੂੰ ਆਪਾਂ ਕੰਨੀ ਵਾਲੇ ਪਾਸਿਓਂ ਲੈ ਲੈਣੇ ਆ। ਇਦਾਂ ਕਰਕੇ ਨਾ ਨੈਟ ਦੇ ਉੱਤੇ ਡਿਜ਼ਾਈਨ ਬਣਿਆ ਤੇ ਬਹੁਤ ਹੀ ਸੋਹਣਾ ਬਣਿਆ ਡਿਜ਼ਾਈਨ ਇਹ ਵਾਲਾ। ਤੇ ਆਪਾਂ ਪਹਿਲਾਂ ਇਹਦੇ ਲਾਗੋਂ ਲਾਗੋਂ ਇਹਨੂੰ ਕੱਟ ਲੈਨੇ ਆ, ਠੀਕ ਹੈ। ਆ ਦੇਖੋ, ਸਾਨੂੰ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪਏਗੀ ਤੇ ਬਹੁਤ ਸੋਹਣਾ ਸਾਡਾ ਡਿਜ਼ਾਈਨ ਬਣ ਜਾਏਗਾ। ਤੇ ਇਹਦਾ ਨਾ ਆਪਾਂ ਸਿੰਗਲ ਸਿੰਗਲ ਇਸ ਤਰ੍ਹਾਂ ਕਰਕੇ ਇਹਦੀ ਪੱਤੀ ਜਿਹੜੀ ਆ ਇਹਦੇ ਨਾਲੋਂ ਆਪਾਂ ਲਾਹ ਲਾਂਗੇ। ਹਾਂਜੀ, ਇਸ ਤਰ੍ਹਾਂ ਕਰਕੇ ਨਾ ਆਪਾਂ ਇਹਦੀਆਂ ਸਾਰੀਆਂ ਪੱਤੀਆਂ ਲਾਹ ਲਾਂਗੇ ਜਿੰਨੀਆਂ ਵੀ ਸਾਨੂੰ ਚਾਹੀਦੀਆਂ ਨੇ, ਠੀਕ ਹੈ। ਹਾਂਜੀ, ਆ ਦੇਖੋ ਜੀ, ਆਪਾਂ ਇਹ ਵਾਲੀ ਲੇਸ ਦੇ ਇਹ ਵਾਲੇ ਪੱਤੀਆਂ ਜਿਹੜੀਆਂ ਇਹਦੇ ਨਾਲੋਂ ਅਲੱਗ ਕਰ ਲਈਆਂ ਨੇ। ਤੇ ਹੁਣ ਮੈਂ ਤੁਹਾਨੂੰ ਇਹਨਾਂ ਦੇ ਨਾਲ ਹੀ ਇਸ ਸ਼ਰਟ ਦੇ ਪੀਸ ਉੱਤੇ ਤੁਹਾਨੂੰ ਮੈਂ ਡਿਜ਼ਾਈਨ ਬਣਾਉਣਾ ਦੱਸੂੰਗੀ, ਠੀਕ ਹੈ। ਤੇ ਆਹ ਦੇਖੋ, ਆ ਨਾ ਆਪਾਂ ਬਿਲਕੁਲ ਇਹਦਾ ਸੈਂਟਰ ਲੈ ਕੇ ਕਮੀਜ਼ ਦਾ, ਤੇ ਆਹ ਦੇਖੋ ਇੱਕ ਇੱਥੇ ਨਾ ਰਾਉਂਡ ਵਾਲੀ ਪੱਤੀ ਡਰਾਅ ਕੀਤੀ ਹੋਈ ਆ ਤੇ ਇਹ ਤੁਹਾਨੂੰ ਸ਼ਾਇਦ ਹਲਕੀ ਜਿਹੀ ਹੀ ਲੱਭ ਰਹੀ ਹੋਏਗੀ। ਤੇ ਹੁਣ ਆਪਾਂ ਨਾ ਇਹਦੇ ਇਹ ਪਾਸੇ ਵੀ ਇੱਕ ਇਦਾਂ ਕਰਕੇ ਇਹ ਵਾਲੀ ਪੱਤੀ ਰੱਖ ਦੇਣੀ ਆ ਤੇ ਇੱਕ ਪੱਤੀ ਆਪਾਂ ਇਹਦੇ ਇਹ ਪਾਸੇ ਰੱਖ ਦੇਣੀ ਆ, ਠੀਕ ਹੈ। ਤੇ ਇਸ ਤਰ੍ਹਾਂ ਕਰਕੇ ਇਦਾਂ ਡਿਜ਼ਾਈਨ ਕਰਕੇ ਤੇ ਆਪਾਂ ਵੇਖਾਂਗੇ ਕਿ ਦੂਸਰਾ ਰਾਉਂਡ ਜਿਹੜਾ ਸਾਡਾ ਉਹ ਕਿੱਥੇ ਆਣ ਡਿਆ ਵਾ। ਤੇ ਆਪਾਂ 22 ਨੰਬਰ ਵਾਲਾ ਰਾਉਂਡ ਪਾਇਆ ਸੀ ਤੇ ਹੁਣ ਆਪਾਂ ਇਹਦੇ ਅੱਗੇ ਇੱਕ ਰਾਉਂਡ ਦੀ ਹੋਰ ਨਿਸ਼ਾਨੀ ਲਗਾ ਲਾਂਗੇ। ਆ ਦੇਖੋ, ਠੀਕ ਹੈ ਜੀ। ਇਦਾਂ ਕਰਕੇ ਆਪਾਂ ਫੇਰ ਅੱਗੇ ਪੱਤੀ ਰੱਖ ਲਾਂਗੇ। ਇਹ ਨਾ ਥੋੜੀ ਦੇਰ ਬਾਅਦ ਪੈਨ ਡਾਰਕ ਹੋਣ ਡਿਆ ਵਾ ਤੇ ਇਦਾਂ ਕਰਕੇ ਆਪਾਂ ਪੂਰੇ ਸੂਟ ਦੇ ਉੱਤੇ ਹੀ ਇਦਾਂ ਨਿਸ਼ਾਨੀਆਂ ਲਗਾ ਲਾਂਗੇ। ਤੇ ਇਹ ਜਿਹੜਾ ਕੰਮ ਆ ਤੁਸੀਂ ਉੱਤੇ ਵੀ ਕਰ ਸਕਦੇ ਜੇ, ਵੀ ਫਰੇਮ ਦੇ ਉੱਤੇ ਲਗਾ ਕੇ ਵੀ ਕਰ ਸਕਦੇ ਜੇ। ਤੇ ਹੁਣ ਮੈਂ ਕੀ ਕਰਾਂਗੀ ਕਿ ਇਹਦੇ ਨਾ ਦੋਨੇ ਪਾਸਿਆਂ ਹੀ ਪੱਤੀਆਂ ਦੀ ਜਿਹੜੀਆਂ ਪੱਤੀਆਂ ਵਾ ਇਹਨਾਂ ਦੇ ਮਗਰ ਮੈਂ ਆਹ ਵਾਲੀ ਜਿਹੜੀ ਮਿਲਦੀ ਆ ਫੈਵੀਕ੍ਰਿਲ ਦੀ ਜਿਹੜੀ ਗਲੂ ਮਿਲਦੀ ਆ, ਇਹ ਵਾਲੀ ਯੂਜ਼ ਕਰਨ ਲੱਗੀ ਆ ਜੀ। ਆਹ ਦੇਖੋ, ਜਿਸ ਤਰ੍ਹਾਂ ਆਪਾਂ ਪੱਤੀ ਦੇ ਮਗਰ ਆ ਗਲੂ ਲਾ ਲਈ ਆ, ਠੀਕ ਹੈ। ਤੇ ਇਹਨੂੰ ਆਪਾਂ ਇੱਥੇ ਚਿਪਕਾ ਦਾਂਗੇ ਇਹਦੇ ਰਾਈਟ ਸਾਈਡ ਦੇ ਉੱਤੇ, ਠੀਕ ਹੈ। ਤੇ ਇੱਕ ਆਪਾਂ ਇਹ ਪਾਸੇ ਚਿਪਕਾ ਦਾਂਗੇ। ਤੇ ਇਹਨੂੰ ਮੈਂ ਗਲੂ ਇੰਨੀ ਜ਼ਿਆਦਾ ਨਹੀਂ ਲਗਾਈ ਹੋਈ ਤੇ ਥੋੜੀ ਹਿਸਾਬ ਦੀ ਹੀ ਗਲੂ ਰੱਖ ਕੇ ਤੇ ਆਹ ਦੇਖੋ ਇਦਾਂ ਕਰਕੇ ਆਪਾਂ ਇਹਨਾਂ ਨੂੰ ਚਿਪਕਾਈ ਜਾਵਾਂਗੇ ਪੱਤੀਆਂ ਨੂੰ, ਠੀਕ ਆ। ਤੇ ਜਿਹੜਾ ਇਧਰਲੇ ਪਾਸੇ ਡਿਜ਼ਾਈਨ ਕਰਨਾ ਵਾ ਉਹ ਵੀ ਤੁਹਾਨੂੰ ਮੈਂ ਬਾਅਦ ਵਿੱਚ ਦੱਸਾਂਗੀ ਕਿ ਆਪਾਂ ਕਿਹੜਾ ਡਿਜ਼ਾਈਨ ਕਰਨਾ ਵਾ। ਇਦਾਂ ਕਰਕੇ ਹੀ ਆਪਾਂ ਇੱਕ ਇੱਕ ਰਾਉਂਡ ਦੀ ਜਗ੍ਹਾ ਛੱਡ ਕੇ ਤੇ ਸਾਰੀਆਂ ਪੱਤੀਆਂ ਹੀ ਇਹਦੇ ਉੱਤੇ ਚਿਪਕਾ ਲਾਂਗੇ।
ਆ ਦੇਖੋ, ਇੱਥੋਂ ਤੱਕ ਅਗਲਾ ਰਾਉਂਡ ਆਉਣ ਡਿਆ ਸੀ ਤੇ ਆਪਾਂ ਇਹਦੇ ਵਿੱਚ ਓਨੀ ਓਨੀ ਜਗ੍ਹਾ ਛੱਡ ਕੇ ਤੇ ਆਪਾਂ ਸਾਰੀਆਂ ਪੱਤੀਆਂ ਨੂੰ ਹੀ ਇਦਾਂ ਕਰਕੇ ਚਿਪਕਾ ਲਾਂਗੇ ਤੇ ਇੱਕ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣਾਵਾਂਗੇ। ਮੈਂ ਸਾਰੀਆਂ ਪੱਤੀਆਂ ਚਿਪਕਾ ਕੇ ਤੇ ਫਿਰ ਤੁਹਾਨੂੰ ਮੈਂ ਦੱਸਣੀ ਆ। ਹਾਂਜੀ, ਇਹ ਦੇਖੋ ਜੀ, ਜੇਕਰ ਪੈਨ ਇਹਦੇ ਉੱਪਰ ਨਹੀਂ ਨਾ ਚੱਲਦਾ ਹੀਟ ਰਿਮੂਵਰ, ਤੇ ਇਦਾਂ ਕਰਕੇ ਤੇ ਆਪਾਂ ਇਹਦੇ ਵਿੱਚੋਂ ਨਾਪ ਲੈਨੇ ਆ। ਆ ਦੇਖੋ, 1-1 ਇੰਚ ਦੀ ਦੂਰੀ ਦੇ ਉੱਤੇ ਸਾਰੀਆਂ ਪੱਤੀਆਂ ਜਿਹੜੀਆਂ ਲੱਗ ਰਹੀਆਂ ਨੇ ਤੇ 1-1 ਇੰਚ ਦੀ ਦੂਰੀ ਦੇ ਉੱਤੇ ਆਪਾਂ ਇਹਨਾਂ ਪੱਤੀਆਂ ਦੇ ਉੱਤੋਂ ਨਿਸ਼ਾਨ ਲਾ ਲਾਂਗੇ। ਆ ਦੇਖੋ, ਇੱਥੇ ਫੇਰ ਸਾਡਾ ਰਾਉਂਡ ਵਾਲਾ ਫਲਾਵਰ ਆ ਜਾਣਾ ਤੇ ਇੱਥੇ ਸਾਡੀ ਪੱਤੀ ਲੱਗ ਜਾਣੀ ਆ। ਆ ਦੇਖੋ, ਇਹ ਤੋਂ ਫੇਰ ਅੱਗੇ ਆਪਾਂ 1 ਇੰਚ ਦੀ ਜਗ੍ਹਾ ਛੱਡ ਦੇਣੀ ਆ, ਠੀਕ ਹੈ। ਤੇ ਆ ਦੇਖੋ, 1 ਇੰਚ ਦੀ ਜਗ੍ਹਾ ਛੱਡ ਕੇ ਤੇ ਸਾਡਾ ਇੱਥੇ ਸਾਡਾ ਅਗਲੀ ਪੱਤੀ ਜਿਹੜੀ ਇਹ ਅਟੈਚ ਹੋ ਜਾਣੀ ਹੈ, ਠੀਕ ਹੈ। ਆ ਦੇਖੋ, ਇੱਧਰ ਨੂੰ ਹੋ ਗਿਆ। ਹੁਣ ਆਪਾਂ ਉਧਰ ਨੂੰ ਵੀ ਇਸੇ ਤਰ੍ਹਾਂ ਹੀ ਕਰ ਲਾਂਗੇ ਤੇ ਉੱਪਰਲੀ ਲਾਈਨ ਦੇ ਉੱਤੇ ਤੁਹਾਨੂੰ ਮੈਂ ਦੱਸ ਦਿੰਨੀ ਆ। ਦੇਖੋ, ਇੱਥੇ ਸਾਡਾ ਰਾਉਂਡ ਵਾਲਾ ਫਲਾਵਰ ਆ ਜਾਣਾ ਵਾ ਤੇ ਇੱਧਰ ਨੂੰ ਹੁਣ ਜਿਹੜੀ ਪੱਤੀ ਲੱਗੇਗੀ ਉਹ ਸਾਡੀ ਦੂਜੀ ਸ਼ੇਪ ਦੇ ਵਿੱਚ ਲੱਗੇਗੀ। ਆ ਦੇਖੋ, ਇਦਾਂ ਕਰਕੇ ਤੇ ਇਹਨਾਂ ਦਾ ਮੂੰਹ ਜਿਹੜਾ ਵਾ ਇੱਧਰ ਨੂੰ ਆਏਗਾ, ਠੀਕ ਹੈ ਜੀ। ਆ ਦੇਖੋ, ਇਦਾਂ ਕਰਕੇ ਇਹਨਾਂ ਦਾ ਮੂੰਹ ਐ ਨੂੰ ਆਏਗਾ, ਆਹਮੋ ਸਾਹਮਣਾ ਦੋਨੋਂ ਤਰੀਜਾਂ ਦਾ। ਤੇ ਇਦਾਂ ਹੀ ਲਾ ਕੇ ਤੁਹਾਨੂੰ ਮੈਂ ਪੂਰਾ ਫਿਰ ਇਹਦੀ ਫਾਈਨਲ ਲੁੱਕ ਦੱਸਣੀ ਆ। ਹਾਂਜੀ, ਦੇਖੋ ਜੀ, ਸਾਡੇ ਪੂਰੇ ਘੇਰੇ ਦੇ ਨਾ ਤਿੰਨੋਂ ਸਾਈਡਾਂ ਦੇ ਉੱਤੇ ਹੀ ਇਹ ਪੱਤੀਆਂ ਲੱਗ ਗਈਆਂ ਵਾ। ਹੁਣ ਇਹਨਾਂ ਨੂੰ ਗਮ ਦੇ ਨਾਲ ਆਪਾਂ ਚਿਪਕਾਇਆ ਤੇ ਇਸ ਕਰਕੇ ਇਹਨਾਂ ਨੂੰ ਆਪਾਂ ਥੋੜੀ ਦੇਰ ਰਹਿਣ ਦੇਵਾਂਗੇ ਤਾਂ ਕਿ ਗਮ ਸੁੱਕ ਜੇ ਤੇ ਪੱਕੀਆਂ ਹੋ ਜਾਣ, ਬਾਅਦ 'ਚ ਲੱਥਣ ਨਾ ਜਦੋਂ ਆਪਾਂ ਇਹਨਾਂ ਨੂੰ ਫਰੇਮ ਤੇ ਅਟੈਚ ਕਰੀਏ, ਠੀਕ ਹੈ। ਤੇ ਇਹਦਾ ਹੁਣ ਤੁਹਾਨੂੰ ਮੈਂ ਡਿਜ਼ਾਈਨ ਜਿਹੜਾ ਕੰਪਲੀਟ ਕਰਕੇ ਤੇ ਉਸ ਤੋਂ ਬਾਅਦ ਵਿੱਚ ਤੁਹਾਨੂੰ ਮੈਂ ਇਹਦਾ ਅਗਲਾ ਡਿਜ਼ਾਈਨ ਦੱਸਣੀ ਕਿ ਆਪਾਂ ਇਹਦੇ ਵਿੱਚ ਵਿੱਚ ਆਪਾਂ ਕਿਵੇਂ ਡਿਜ਼ਾਈਨ ਭਰਨਾ ਵਾ, ਠੀਕ ਹੈ, ਜਿਹੜਾ ਵੀ ਬਹੁਤ ਸੋਹਣਾ ਸਾਡਾ ਮਹਿੰਗਾ ਸੂਟ ਲੱਗੇ ਪਾਇਆ ਹੋਇਆ। ਤੇ ਇਹ ਜਿਹੜਾ ਸੂਟ ਆ, ਇਹ ਮੈਂ 300 ਰੁਪਏ ਦਾ ਲਿਆ ਸੀਗਾ ਪੂਰਾ ਹੀ, ਜਾਣੀ ਕਿ ਦੁਪੱਟੇ ਦਾ ਵੀ ਕੱਪੜਾ ਵਿੱਚ ਸੀ। ਤੇ ਇਹ ਮੈਂ ਅੰਮ੍ਰਿਤਸਰੋਂ ਲੈ ਕੇ ਆਈ ਸੀ ਪੀਸਾਂ ਦੇ ਵਿੱਚ ਕੱਪੜਾ, ਤੇ ਤਾਂ ਕਰਕੇ ਇਹ ਮੈਨੂੰ ਸਸਤਾ ਪਿਆ ਸੀਗਾ। ਦੋਨੇ ਪੀਸ ਹੀ 3.5 ਮੀਟਰ ਦੇ ਸੀ ਤੇ ਉਹਦੇ ਵਿੱਚੋਂ ਇਸ ਦੁਪੱਟਾ ਵੀ ਨਿਕਲ ਗਿਆ ਸੀ। ਤੇ ਬਹੁਤ ਸੋਹਣਾ ਆਪਾਂ ਸੂਟ ਬਣਾ ਕੇ ਇਹਦਾ ਰੈਡੀ ਕਰਾਂਗੇ। ਤੇ ਆਪਾਂ ਫਿਰ ਤੁਹਾਨੂੰ ਅੱਜ ਦੀ ਵੀਡੀਓ ਵਿੱਚ ਸਿਰਫ ਆਪਾਂ ਪੱਤੀਆਂ ਹੀ ਲਾਉਣੀਆਂ ਹੀ ਤੁਹਾਨੂੰ ਮੈਂ ਦੱਸੀਆਂ। ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ ਆਹ ਜਿਹੜੇ ਵਿੱਚ ਚੱਕਰ ਆ, ਇਹ ਤੁਹਾਨੂੰ ਮੈਂ ਬਣਾਉਣੇ ਦੱਸਾਂਗੀ ਕਿ ਆਪਾਂ ਇਹਨਾਂ ਨੂੰ ਕਿਵੇਂ ਡਿਜ਼ਾਈਨ ਕਰਨਾ ਵਾ। ਓਕੇ ਜੀ, ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thanks for watching.